ਝੰਡਾ ਨੱਪ ਤਾਂ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਚੱਕ ਲਿਆਈ। ਅਸੀਂ ਚਾਹ ਪੀ ਚਾਹ ਬਣਾਉਣੀ ਬਾਹਰ ਚਾਹ ਪੀਂਦੇ ਸੀ ਅੰਦਰ ਖੜੇ, ਤੇ ਜਦੋਂ ਕੋਲ ਦੀ ਲੰਘਾਈ ਤਾਂ ਸਾਡਾ ਕੋਈ ਮੋਟਰਸਾਈਕਲ ਲੈ ਚੱਲਿਆ।
ਆਹੀ ਮੋਟਰਸਾਈਕਲ ਆਈ?
ਨਹੀਂ ਨਹੀਂ, ਉਹ ਸਪਲੈਂਡਰ ਪਿੱਛੇ ਖੜਾ।
ਨਹੀਂ, ਮੋਟਰਸਾਈਕਲ ਹੋਰ ਇਹਦਾ ਸਪਲੈਂਡਰ। ਤੁਸੀਂ ਪੁਲਿਸ ਨੂੰ ਸੂਚਿਤ ਕੀਤਾ ਜੀ?
ਨਹੀਂ, ਪੁਲਿਸ ਨੂੰ ਉਹ ਵੀ
ਆਰੇ ਚਾਬੀਆਂ ਇਹਦੇ ਵਿੱਚ ਜੇਬ ਦੇ ਵਿੱਚੋਂ ਨਿਕਲੀਆਂ ਆ, ਜਿਹਦੇ
ਆ ਦੋ ਚਾਬੀਆਂ ਨਿਕਲੀਆਂ ਤੇ ਇੱਕ ਹੋਰ
ਚਾਬੀਆਂ ਉੱਥੇ ਵੀ
ਨਾਲ ਇਹ ਲੋਕ ਖੋਲਦੇ ਆ।
ਮੋਟਰਸਾਈਕਲ ਚੱਕਿਆ ਹੋਇਆ ਇਹਨੇ।
ਇੱਕ ਮੋਟਰਸਾਈਕਲ
ਬਾਕੀ ਦੇਖੋ ਜੀ, ਪੁਲਿਸ ਦੇ ਆਉਂਦੇ ਹੀ ਪਤਾ।
ਚਾਬੀਆਂ ਲਾਈਵ ਚ ਲੈ ਕੇ ਯਾਰ, ਆਹ ਦੇ ਚਾਬੀਆਂ ਲੈ ਕੇ ਆ। ਕਿੱਥੇ ਆ ਗੋਲੀ ਵਾਲਾ ਹੈ? ਕਿੱਥੇ ਆ?
ਜ਼ਿਆਦਾ ਹੁਣ ਨੇ
ਮਾਰੋ ਲੰਬੇ ਹੱਥ ਵਿੱਚ ਹੀ ਕਰ ਦੇਣਾ ਕੰਮ।
ਮਾਰੇ ਮਾਰੇ
ਆਨੇ ਓਏ, ਲੈ ਕੇ ਚੱਲ ਆ ਬਾਬੂ ਆ ਚੱਲ ਆਨੇ ਓਏ।
ਇਹ ਢੰਡਾ ਬੁੱਕ ਸਟਾਲ ਕੋਲੋਂ ਚੱਕ ਕੇ ਲੈ ਕੇ ਆਈ ਮੋਟਰਸਾਈਕਲ, ਉੱਥੇ ਮਗਰ ਅਸੀਂ ਲਾਇਆ, ਮੁੜ ਕੇ ਕਹਿੰਦਾ ਤੁਹਾਡੇ ਗੋਲੀ ਮਾਰੂ, ਪਿੱਛੇ ਮੁੜ ਕੇ।
ਗੋਲੀ ਗੋਲੀ ਮਾਰ,
ਹੈਲੋ,
ਆ ਮਾਰ ਗੋਲੀ, ਮਾਰ ਗੋਲੀ, ਮਾਰ ਗੋਲੀ, ਮਾਰ ਗੋਲੀ, ਮਾਰ ਗੋਲੀ।
ਆਈ ਆ ਭੈਣ ਚੋਦ।
ਆਹੋ।
ਇਹਦਾ ਮੋਟਰਸਾਈਕਲ ਚੋਰੀ ਕੀਤਾ। ਕਿਹਦਾ? ਕਿੱਥੇ ਗਿਆ ਉਹ?
ਮੋਟਰ ਸਾਡਾ ਚੋਰੀ ਕੀਤਾ ਇਹਨੇ, ਸਾਡਾ ਸਾਡਾ ਮੋਟਰ ਚੋਰੀ ਕੀਤਾ।
ਇਹਦਾ ਮੋਟਰਸਾਈਕਲ ਚੋਰੀ।